ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਕੋਈ ਆਪਾਂ ਜਾਣਕਾਰੀ ਵਾਲੀ ਵੀਡੀਓ ਤਾਂ ਨਹੀਂ ਬਣਾ ਰਹੇ। ਸੋ ਅੱਜ ਇੱਕ ਤੁਹਾਡੇ ਨਾਲ ਵਾਕਿਆ ਸ਼ੇਅਰ ਕਰਨਾ, ਸੋ ਵੀਡੀਓ ਨਾਲ ਬਣੇ ਰਹੋ। ਇੱਕ ਵੀਰ ਦਾ ਮੈਸੇਜ ਆਇਆ, MP ਤੋਂ ਸੀ ਉਹ, ਮੱਧ ਪ੍ਰਦੇਸ਼ ਤੋਂ। WhatsApp ਤੇ ਆਇਆ, YouTube ਤੇ ਨਹੀਂ, WhatsApp ਤੇ ਮੈਨੂੰ ਮੈਸੇਜ ਆਇਆ। ਇਹ ਗੱਲ ਆ 26 ਜਨਵਰੀ ਦੀ। 26 ਜਨਵਰੀ ਨੂੰ ਮੈਨੂੰ ਮੈਸੇਜ ਆਇਆ। ਉਹ ਕਹਿੰਦੇ, ਵੀਰ ਜੀ ਤੁਸੀਂ ਜਿਹੜੀ ਵੀਡੀਓ ਪਾਉਂਦੇ ਹੋ ਇਹ ਹਿੰਦੀ 'ਚ ਪਾਇਆ ਕਰੋ। ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਪੰਜਾਬੀ 'ਚ ਹੀ ਪਾਇਆ ਕਰਾਂਗੇ, ਮੈਂ ਹਿੰਦੀ 'ਚ ਨਹੀਂ ਵੀਡੀਓ ਪਾ ਸਕਦਾ ਅਤੇ ਆਪਾਂ ਨੂੰ ਪੰਜਾਬੀ ਨੇ ਬਹੁਤ ਕੁਛ ਦਿੱਤਾ ਗਾ। ਆਪਾਂ ਇਹ ਨਹੀਂ ਕਹਿ ਰਹੇ ਕਿ ਹਿੰਦੀ ਭਾਸ਼ਾ ਮਾੜੀ ਆ ਜਾਂ ਆਪਾਂ ਨੂੰ ਬੋਲਣੀ ਨਹੀਂ ਆਉਂਦੀ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਆਪਾਂ ਇਸ ਚੈਨਲ 'ਤੇ ਜਿੰਨਾ ਚਿਰ ਵੀ ਇਹ ਚੈਨਲ ਰਹੂਗਾ, ਚਲੋ ਸਬਸਕ੍ਰਾਈਬਰ ਆਪਣੇ ਘੱਟ ਹੋਣਗੇ ਕੋਈ ਦਿੱਕਤ ਨਹੀਂ, ਮੈਸੇਜ ਘੱਟ ਕਰ ਦੂ ਕੋਈ ਕੋਈ, ਪਰ ਆਪਾਂ ਜਿਹੜੇ ਇਸ ਚੈਨਲ 'ਤੇ ਜਿਹੜੀ ਵੀ ਵੀਡੀਓ ਪਊ ਅਖੀਰ ਤੱਕ ਉਹ ਪੰਜਾਬੀ 'ਚ ਹੀ ਪਊਗੀ, ਕੋਈ ਹੋਰ ਭਾਸ਼ਾ 'ਚ ਨਹੀਂ ਪੈਣੀ ਦੋਸਤੋ। ਸੋ ਚਲੋ ਕੋਈ ਗੱਲ ਨਹੀਂ, ਉਹ ਵੀ ਆਪਾਂ ਨੂੰ ਪਿਆਰ ਕਰਦੇ ਨੇ, ਆਪਣੇ ਚੈਨਲ ਨੂੰ ਦੇਖਦੇ ਨੇ। ਬਾਈ ਜੇ ਕੋਈ ਇਹ 'ਚ ਆਪਸ਼ਨ ਆਉਂਦੀ ਹੈ ਤੁਸੀਂ ਹਿੰਦੀ 'ਚ ਕਰਕੇ ਦੇਖ ਸਕਦੇ ਹੋ ਆਪਣੇ ਲਈ, ਅਤੇ ਪਰ ਆਪਾਂ ਜਿਹੜੀ ਉਹ ਹਿੰਦੀ 'ਚ ਵੀਡੀਓ ਨਹੀਂ ਬਣਾ ਸਕਦੇ। ਆਪਾਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ 'ਚ ਹੀ ਵੀਡੀਓ ਬਣੂਗੀ। ਸੋ ਤੁਹਾਡਾ ਵੀ ਧੰਨਵਾਦ, ਕੋਈ ਗੱਲ ਨਹੀਂ ਤੁਸੀਂ ਰਾਏ ਦਿੱਤੀ। ਆਪਾਂ ਇਹ ਨਹੀਂ ਕਹਿੰਦੇ ਕਿ ਹਿੰਦੀ ਭਾਸ਼ਾ ਮਾੜੀ ਆ, ਪਰ ਆਪਾਂ ਜਿਹੜਾ ਉਹ ਪੰਜਾਬੀ 'ਚ ਹੀ ਵੀਡੀਓ ਬਣਾਵਾਂਗੇ। ਸੋ ਦੋਸਤੋ ਚੈਨਲ ਨੂੰ ਪਿਆਰ ਕਰਿਆ ਕਰੋ ਵੱਧ ਤੋਂ ਵੱਧ, ਤੁਹਾਡੇ ਲਈ ਆਪਾਂ ਹਰ ਟਾਈਮ ਜਿਹੜਾ ਹਾਜ਼ਰ ਆਂਗੇ। ਕੋਈ ਵੀ ਗੱਲਬਾਤ ਪੁੱਛਣੀ ਹੈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਜੋ ਤੁਹਾਡੀ ਕੋਈ ਵੀ ਪ੍ਰੋਬਲਮ ਦਾ ਜਿਹੜਾ ਹੱਲ ਹੋ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਪਿਆਰ ਦਿੰਦੇ ਰਹੋ ਦੋਸਤੋ, ਧੰਨਵਾਦ ਜੀ।